ਬਟਾਲਾ ਦੇ ਵਾਰਡ ਨੰਬਰ ਚੌਵੀ ਨਗਰ ਨਿਗਮ ਦੀਆਂ ਚੋਣ ਦੇ ਸਬੰਧ ਵਿੱਚ ਆਮ ਆਦਮੀ ਪਾਰਟੀ ਅਤੇ ਉਹਨਾਂ ਦੀ ਸਮੁੱਚੀ ਟੀਮ ਮੈਨੇਜਰ ਅਤਰ ਸਿੰਘ ਜ਼ਿਲ੍ਹਾ ਮੀਤ ਪ੍ਰਧਾਨ ਦੀ ਅਗਵਾਈ ਹੇਠ ਪਿੰਡ ਸ਼ਾਹਪੁਰਾ ਡੋਰ ਟੂ ਡੋਰ ਲੋਕਾਂ ਤੱਕ ਆਪਣੀ ਪਹੁੰਚ ਕਰਕੇ ਪਿਛਲੇ ਤਿੰਨ ਸਾਲਾਂ ਦੇ ਆਮ ਆਦਮੀ ਪਾਰਟੀ ਦੇ ਕੰਮਾਂ ਬਾਰੇ ਜਾਣੂ ਕਰਵਾ ਰਹੇ ਹਨ ਅਤੇ ਪਿੰਡ ਲੋਕਾਂ ਵੱਲੋਂ ਉਹਨਾਂ ਨੂੰ ਵੋਟ ਅਤੇ ਸਪੋਰਟ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਮੈਨੇਜਰ ਅਤਰ ਸਿੰਘ ਨੇ ਕਿਹਾ ਕਿ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਪਿੰਡ ਦੇ ਲੋਕ ਸਾਡੀ ਆਮ ਆਦਮੀ ਪਾਰਟੀ ਨਾਲ ਖੜ੍ਹੇ ਹਨ। ਅਸੀਂ ਇਹ ਸੀਟ ਆਮ ਆਦਮੀ ਪਾਰਟੀ ਦੇ ਸੂਬਾ ਉਪ ਪ੍ਰਧਾਨ ਐਮ ਐਲ ਏ ਸ਼ੈਰੀ ਕਲਸੀ ਦੀ ਝੋਲੀ ਪਾਵਾਂਗੇ। ਆਓ ਦੇਖਦੇ ਹਾਂ twenty four x seven News Punjab ਤੇ ਬਟਾਲਾ ਤੋਂ ਪੱਤਰਕਾਰ ਅਸ਼ੋਕ ਜਰੇਵਾਲ ਤੇ ਨੀਰਜ
ਹਾਂਜੀ ਪ੍ਰਧਾਨ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ, ਕੀ ਹੈ ਜੀ ਤੁਹਾਡਾ?
ਮੇਰਾ ਨਾਮ ਦੀਵਾਨ ਸਿੰਘ ਹੈ ਜੀ।
ਸ਼ਰਮਾ ਦੀ ਖਾਸ ਰਿਪੋਰਟ।
ਅੱਛਾ ਜੀ, ਆ ਤੁਸੀਂ ਚੌਵੀ ਨੰਬਰ ਵਾਰਡ ਜਿਹੜਾ ਕੈਂਡੀਡੇਟ ਖਿਲਾਫ ਸਤਨਾਮ ਸਿੰਘ, ਇਸ ਬਾਰੇ ਉਹਨਾਂ ਨੂੰ ਕੀ ਰਿਸਪੌਂਸ ਆ ਰਿਹਾ ਜੀ ਪਾਰਟੀ ਵੱਲੋਂ?
ਪਾਰਟੀ ਵੱਲੋਂ ਸਾਡੀ ਪਿਛਲੇ ਅੱਠ ਦਿਨ ਤੋਂ ਇੱਥੇ ਡਿਊਟੀ ਲਾਈ ਆ। ਪਿੰਡ ਵੱਲੋਂ ਬਹੁਤ ਭਾਰੀ ਰਿਸਪੌਂਸ ਮਿਲ ਰਿਹਾ। ਸਾਰੇ ਲੋਕ ਹੀ ਸਤਨਾਮ ਸਿੰਘ ਨੂੰ ਲਾਈਕ ਕਰਦੇ ਹਨ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਸ਼ਖਸ ਦੀ ਆਵਾਜ਼ ਆ ਕਿ ਸਾਡਾ ਕੈਂਡੀਡੇਟ ਸਤਨਾਮ ਸਿੰਘ ਹੀ ਆ, ਇਹਨੂੰ ਹੀ ਅਸੀਂ ਜਿਤਾਉਣਾ ਹੈ, ਕਿਉਂਕਿ ਇਹਨੇ ਪਿੰਡ ਵਿੱਚ ਬਹੁਤ ਇਮਾਨਦਾਰੀ ਨਾਲ ਕੰਮ ਕੀਤੇ ਹਨ ਤੇ ਪਾਰਟੀ ਦੀ ਸੇਵਾ ਕੀਤੀ ਹੈ। ਇਹਦੇ ਵਿੱਚ ਐਮਐਲਏ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਕਿ ਉਹਨੇ ਇੱਕ ਯੋਗ ਵਿਅਕਤੀ ਨੂੰ, ਮਿਹਨਤੀ ਵਰਕਰ ਨੂੰ ਟਿਕਟ ਦੇ ਕੇ ਨਵਾਜਿਆ, ਜੋ ਕਿ ਸਾਰੇ ਪਿੰਡ ਦੀ ਪਸੰਦ ਹੈ।
ਇਸ ਪਿੰਡ ਦੀ ਕਿੰਨੀ ਵੋਟ ਆ ਪ੍ਰਧਾਨ ਜੀ?
ਇਸ ਪਿੰਡ ਦੀ ਲਗਭਗ ਗਿਆਰਾਂ ਸੌ ਵੋਟ ਆ ਜੀ। ਜਿਸ ਵੀ ਘਰ ਵਿੱਚ ਜਾਂਦੇ ਆ, ਅੱਸੀ ਨੱਬੇ ਪਰਸੈਂਟ ਤੋਂ ਵੱਧ ਰਿਸਪੌਂਸ ਸਾਨੂੰ ਮਿਲਦਾ ਕਿ ਵੋਟਾਂ ਜਿਹੜੀਆਂ ਸਾਰੀਆਂ ਹੀ ਸਤਨਾਮ ਸਿੰਘ ਨੂੰ ਹੀ ਪਾਉਣੀਆਂ ਨੇ ਲੋਕ।
ਹਾਂਜੀ ਪ੍ਰਧਾਨ ਜੀ, ਤੁਹਾਡਾ ਕੀ ਨਾਮ ਜੀ?
ਮੇਰਾ ਨਾਮ ਸੰਧੂ ਭੱਟੀ ਸਰ।
ਸੰਧੂ ਭੱਟੀ ਸਾਹਿਬ, ਜਿਹੜਾ ਤੁਸੀਂ ਚੌਵੀ ਨੰਬਰ ਵਾਰਡ ਦੇ ਵਿੱਚ ਡੋਰ ਟੂ ਡੋਰ ਘੁੰਮ ਰਹੇ, ਕੀ ਰਿਸਪੌਂਸ ਆ ਰਿਹਾ ਜੀ ਪਾਰਟੀ ਨੂੰ?
ਜੀ ਜੀ ਬਹੁਤ ਵਧੀਆ ਰਿਸਪੌਂਸ ਸਰ ਮਿਲ ਰਿਹਾ ਆ। ਅਸੀਂ ਛੇ ਸੱਤ ਦਿਨ ਤੋਂ ਇਸ ਵਾਰਡ ਦੇ ਵਿੱਚ ਵਰਕ ਕਰ ਰਹੇ ਹਾਂ, ਡੋਰ ਟੂ ਡੋਰ ਜਾ ਰਹੇ ਹਾਂ। ਸੋ ਸਾਰੇ ਲੋਕਾਂ ਦਾ ਇਹੀ ਸਾਨੂੰ ਅ, ਵਧੀਆ ਰਿਸਪੌਂਸ ਮਿਲ ਰਿਹਾ ਕਿ ਸਾਡਾ ਜੋ ਕੈਂਡੀਡੇਟ ਸਤਨਾਮ ਸਿੰਘ ਆ, ਕਿ ਉਸਨੇ ਪਹਿਲੇ ਵੀ ਬਹੁਤ ਕੰਮ ਕੀਤੇ ਨੇ ਤੇ ਚਲੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਬਹੁਤ ਵਧੀਆ ਕੰਮ ਕਰਨਗੇ। ਸੋ ਸਾਰੇ ਪਿੰਡ ਦੀ ਆਵਾਜ਼ ਇਹੀ ਆ ਕਿ ਸਾਡਾ ਆਉਣ ਵਾਲਾ ਐਮਸੀ ਜੋ ਸਤਨਾਮ ਸਿੰਘ ਹੀ ਹੋਵੇਗਾ।
ਹਾਂਜੀ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਜਗਦੇਵ ਸਿੰਘ ਉਰਫ ਜੱਗਾ। ਮੈਂ ਇੱਕ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਸ਼ਾਹਪੁਰੇ ਚੌਵੀ ਨੰਬਰ ਵਾਰਡ 'ਚ ਜਿੱਥੇ ਆਪਾਂ ਖੜ੍ਹੇ ਹਾਂ ਅੱਜ, ਇੱਥੋਂ ਸਤਨਾਮ ਸਿੰਘ ਸਾਡੇ ਜੋ ਬਹੁਤ ਹੋਣਹਾਰ, ਬਹੁਤ ਚੰਗੇ ਵਰਕਰ ਜਿਹਨੂੰ ਕਹਿ ਸਕਦੇ, ਉਹਨਾਂ ਨੂੰ ਤਾਂ ਟਿਕਟ ਦਿੱਤੀ ਐਮਐਲਏ ਸਾਹਿਬ ਨੇ, ਕਿਉਂਕਿ ਪਿੰਡ ਦਾ ਬਹੁਤ ਮਾੜਾ ਹਾਲਾਤ ਨੇ। ਇਸ ਪਿੰਡ ਵਿੱਚ ਵਿਕਾਸ ਨਹੀਂ ਹੋਇਆ ਅੱਜ ਤੱਕ। ਉਹਨਾਂ ਦੀ ਗਲੀਆਂ ਨਾਲੀਆਂ ਵੇਖ ਲਓ, ਬਹੁਤ ਮੰਦਾ ਹਾਲ ਹੈ। ਸਾਡੇ ਐਮਐਲਏ ਸਾਹਿਬ ਮਨ ਕਿਹਾ ਹੈ ਸੀਐਮ ਸ਼ੈਰੀ ਕਲਸੀ ਨੇ ਵੀ ਜਿੱਦਣ ਐਮਸੀ ਸਾਡਾ ਬਣਦਾ ਹੈ, ਆਪਾਂ ਪਹਿਲਾ ਕੰਮ ਸੀਵਰੇਜ ਦਾ ਕਰਾਂਗੇ, ਪਿੰਡ ਵਿੱਚ ਨਾਲੀਆਂ ਸੜਕਾਂ ਬਣਾਵਾਂਗੇ, ਕਿਉਂਕਿ ਕਾਂਗਰਸ ਅਕਾਲੀ ਜਿੰਨੇ ਵੀ ਕਿਸੇ ਨੇ ਕੁਛ ਨਹੀਂ ਕੀਤਾ ਇਸ ਪਿੰਡ ਦਾ। ਬਹੁਤ ਮਾੜਾ ਹਾਲਾਤ ਹੈ, ਗਲੀ ਗਲੀ ਫਿਰ ਫਿਰ ਕੇ ਆਏ, ਨਾ ਕੋਈ ਸੀਵਰੇਜ ਪਿਆ, ਨਾ ਕੋਈ ਗਲੀ ਪੱਕੀ ਬਣੀ ਆ। ਇਸ ਕਰਕੇ ਅਸੀਂ ਕਹਿੰਦੇ ਸਾਰੇ ਪਿੰਡ ਵਾਸੀਆਂ ਨੂੰ ਕਿ ਇਹ ਸਤਨਾਮ ਸਿੰਘ ਵੀਰ ਨੂੰ ਜਿਤਾਓ, ਐਮਸੀ ਬਣਾਓ, ਸਾਡੇ ਐਮਐਲਏ ਝੋਲੀ ਪਾਓ ਤੇ ਆਪਾਂ ਤੁਹਾਡੇ ਸਾਰੇ ਜਿਹੜੇ ਵਾਅਦੇ ਕੀਤੇ ਆ ਨਾ ਪੂਰੇ ਕਰਾਂਗੇ। ਅਸੀਂ ਇਹ ਜਿੰਦਾਬਾਦ।
ਆਮ ਆਦਮੀ ਪਾਰਟੀ ਸ਼ੈਰੀ ਕਲਸੀ
ਇਹਨਾਂ ਬੇਨਤੀ ਕਰਦਾ, ਖਮਾ ਇਜਾਜ਼ਤ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।